ਅੱਜ ਪੰਜਾਬ ਦੇ ਹੱਥ 'ਚ ਠੂਠਾ ਫੜਾਤਾ ਆ ਕਿ ਮੰਗੋ।
ਤੁਸੀਂ ਇੱਕ ਆਪਣੀ ਕਿੱਡੀ ਕੁ ਆਧਾਰ ਸਮਝਦੇ ਹੋ ਜਾਂ ਤੁਸੀਂ ਕਿੰਨਾ ਕੁ ਆਪਣੇ ਆਪ ਦੀ, ਮੈਂ ਜੇ ਇਹ ਤੁਹਾਨੂੰ ਕੌੜਾ ਲੱਗੇਗਾ ਸ਼ਬਦ, ਆਪਣੀ ਹੈਸੀਅਤ ਜਾਂ ਔਕਾਤ ਲੈ ਕੇ ਚੱਲੇ ਹੋ ਰਾਜਨੀਤੀ ਦੇ ਖੇਤਰ 'ਚ?
ਜੇ 315 ਕਾਲਜ ਖੁੱਲ ਗਏ ਨੇ ਤੇ ਉਹਨਾਂ ਚੋਂ ਅੱਧੇ ਅੱਜ ਬੰਦ ਹੋ ਗਏ ਨੇ।
ਤੁਸੀਂ ਕਿੱਡਾ ਕੁ ਵਿਜ਼ਨ ਲੈ ਕੇ ਖੜੇ ਹੋ ਕਿ ਹਾਂ ਯਾਰ 2 ਜਾਂ 4 ਜਾਂ 5 ਜਾਂ 10 ਸਾਲ ਬਾਅਦ ਵੀ ਕੋਈ ਪੁੱਛੇਗਾ, ਹਾਂ ਪੰਜਾਬ 'ਚ ਕੋਈ ਸਾਡਾ ਪੰਜਾਬ ਸਾਂਝਾ ਪੰਜਾਬ ਹੈਗਾ?
ਅੱਜ ਸਾਡੇ ਪੰਜਾਬੀਆਂ ਦਾ ਦਿਮਾਗ ਕਿੰਨਾ ਕੁ ਡਿਵੈਲਪ ਆ, ਉਹ ਸਾਨੂੰ ਨਜ਼ਰ ਆ ਹੀ ਰਿਹਾ ਆ।
ਪੰਜਾਬੀ ਲੱਗਦਾ ਯਾਰ 10ਵੀਂ ਤੋਂ ਬਾਅਦ ਮੇਰੇ ਬੱਚੇ ਲਈ ਇੱਥੇ ਚੱਜ ਦੀ ਪੜ੍ਹਾਈ ਨਹੀਂ ਹੈਗੀ।
ਅੱਜ ਬੱਚਾ ਸਾਡਾ 10th ਚ ਬਾਅਦ ਚੋਂ ਹੁੰਦਾ ਆ, ਨਸ਼ਿਆਂ ਤੇ ਪਹਿਲਾਂ ਲੱਗ ਜਾਂਦਾ ਆ।
ਕਿੰਨੇ ਕੁ ਜ਼ਿੰਮੇਵਾਰ ਆ? ਸਾਨੂੰ ਤਾਂ ਦਿਖਦਾ ਹੀ ਇਹ ਹੈ, 11ਵੀਂ ਪੜ੍ਹੋ, 12ਵੀਂ ਪੜ੍ਹੋ, ਨਰਸਿੰਗ ਕਰੋ, ਬਾਹਰ ਚੱਲ ਜਾਓ, ਬਾਹਰ ਜਾ ਕੇ ਭਾਵੇਂ ਕਿਸੇ ਖੇਤ 'ਚ ਨੌਕਰੀ ਕਰ ਲਿਓ। ਸੋ ਜਦੋਂ ਵੀ ਚੁਣਾਵੀ ਫਿਜ਼ਾ ਹੁੰਦੀ ਹੈ ਤਾਂ ਅਨੇਕਾਂ ਪਾਰਟੀਆਂ ਜਨਮ ਲੈਂਦੀਆਂ ਨੇ। ਪੰਜਾਬ ਦੀ ਗੱਲ ਕਰੀਏ ਤਾਂ ਕਈ ਸ਼੍ਰੋਮਣੀ ਅਕਾਲੀ ਦਲ ਬਣੇ, ਕਈ ਕਾਂਗਰਸਾਂ ਬਣੀਆਂ, ਬਲਵੰਤ ਸਿੰਘ ਰਾਮੂਵਾਲੀਆ ਵਰਗੇ ਨੇ ਕਈ ਪਾਰਟੀਆਂ ਬਣਾਈਆਂ, ਪਰ ਅੱਜ ਸਾਰੀ ਕਿੱਥੇ ਨੇ? ਸ਼ਾਇਦ ਹਾਸ਼ੀਏ ਤੋਂ ਵੀ ਕਿਤੇ ਥੱਲੇ, ਲੱਭੇ ਤੇ ਵੀ ਨਾ ਲੱਭਣ। ਫਿਰ ਵੀ ਪਾਰਟੀਆਂ ਜੰਮਣ ਦਾ ਆਪਾਂ ਕਵਾਂਗੇ ਦੌਰ ਜਾਰੀ ਹੈ। ਇੱਕ ਨਵੀਂ ਪਾਰਟੀ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ ਹੈ, ਨੇ ਜਨਮ ਲਿਆ। ਗੁਰਦਾਸਪੁਰ ਤੋਂ ਕਈ ਲੀਡਰ ਸਾਡੇ ਪੰਜਾਬ ਨੂੰ ਮਿਲੇ ਨੇ। ਇੱਕ ਨੌਜਵਾਨ ਸੁਖਦੇਵ ਸਿੰਘ ਉੱਠਿਆ, ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਲੈ ਕੇ ਆਏ ਨੇ। ਗੱਲਬਾਤ ਕਰਦੇ ਹਾਂ। 30 ਜਾਂ 40 ਸਾਲ ਪਿੱਛੇ ਚੱਲ ਜਾਓ, ਬਥੇਰੀਆਂ ਹੀ ਪਾਰਟੀਆਂ ਜੰਮੀਆਂ। ਲੋਕ ਨਾਇਕ ਕਿਹਾ ਗਿਆ ਸੀ ਕਿਸੇ ਟਾਈਮ ਬਲਵੰਤ ਸਿੰਘ ਰਾਮੂਵਾਲੀਆ ਨੂੰ, ਅੱਜ ਲੱਭੇ ਤੇ ਨਹੀਂ ਲੱਭਦੇ, ਪਾਰਟੀ ਪਤਾ ਨਹੀਂ ਕਿੱਥੇ ਹੈ। ਕਿੰਨੇ ਹੀ ਸ਼੍ਰੋਮਣੀ ਅਕਾਲੀ ਦਲ ਬਣੇ, ਕਿੰਨੇ ਹੀ ਕਾਂਗਰਸਾਂ ਬਣ ਗਈਆਂ, ਜਿਹੜੇ ਚੀਫ ਮਿਨਿਸਟਰ ਤਾਂ ਰਹਿ ਗਏ, ਉਹਨਾਂ ਦੀਆਂ ਪਾਰਟੀਆਂ ਦਾ ਕਿਤੇ ਪਤਾ ਨਹੀਂ। ਤੁਸੀਂ ਕਿੱਡਾ ਕੁ ਵਿਜ਼ਨ ਲੈ ਕੇ ਖੜੇ ਹੋ ਕਿ ਹਾਂ ਯਾਰ 2 ਜਾਂ 4 ਜਾਂ 5 ਜਾਂ 10 ਸਾਲ ਬਾਅਦ ਵੀ ਕੋਈ ਪੁੱਛੇਗਾ, ਹਾਂ ਪੰਜਾਬ 'ਚ ਕੋਈ ਸਾਡਾ ਪੰਜਾਬ ਸਾਂਝਾ ਪੰਜਾਬ ਹੈਗਾ?
ਨਹੀਂ ਜੀ, ਆ ਜਿਹੜੀ ਪਾਰਟੀ ਏ ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ, ਇਹ ਕਿਸੇ ਖਿੱਤੇ ਦੀ ਪਾਰਟੀ ਨਹੀਂ, ਇਹ ਕਿਸੇ ਧਰਮ ਦੀ ਪਾਰਟੀ ਨਹੀਂ, ਇਹ ਕਿਸੇ ਘਰਾਣੇ ਦੀ ਪਾਰਟੀ ਨਹੀਂ, ਇਹ ਪੰਜਾਬ ਤੇ ਪੰਜਾਬੀਅਤ ਦੀ ਪਾਰਟੀ ਹੈ। ਅੱਜ ਪੰਜਾਬ ਜਿਸ ਦੌਰ ਤੋਂ ਗੁਜ਼ਰ ਰਿਹਾ ਆ, ਉਹ ਸਾਡੇ ਨਾਲੋਂ ਬਿਹਤਰ ਆ ਤੁਸੀਂ ਮੀਡੀਆ ਵਾਲੇ ਜਾਣਦੇ ਹੋ, ਤੇ ਉਸ ਦੌਰ ਚੋਂ ਕੱਢਣ ਦੀ ਇਹ ਪਾਰਟੀ ਤਨਦੇਹੀ ਤੋਂ ਕੋਸ਼ਿਸ਼ ਕਰੇਗੀ ਜੀ।
ਤੁਸੀਂ ਕਹਿ ਰਹੇ ਹੋ ਮੈਂ 5-7 ਸਾਲ UPSC ਦੀ ਤਿਆਰੀ ਕੀਤੀ, ਕਿਤਾਬਾਂ ਪੜ੍ਹੀਆਂ, ਪੰਜਾਬ 'ਚ ਵਿਚਰਿਆ, ਪੰਜਾਬ ਮੈਂ ਦੇਖ ਲਿਆ ਜੀ, ਸਾਡੇ ਪੰਜਾਬ 'ਚ ਕੀ ਰਹਿ ਗਿਆ ਜੀ? ਐਜੂਕੇਸ਼ਨ ਰਹੀ ਨਹੀਂ, ਕੈਂਸਰ ਰਹਿ ਗਈ ਹੈ, ਘਰਾਂ ਨੂੰ ਤਾਲੇ ਨੇ। ਤੇ ਕਹਿੰਦੇ ਨੇ ਅੰਦਰੋਂ ਚਿਣਗ ਹੋਣੀ ਚਾਹੀਦੀ ਹੈ ਕਿ ਆਪਣੇ ਅੰਦਰ ਚੇਟਕ ਹੋਏਗੀ ਤਾਂ ਹੀ ਅਸੀਂ ਫਿਕਰ ਕਰਾਂਗੇ। ਤੇ ਜੇ ਪੰਜਾਬੀ ਲੱਗਦਾ ਯਾਰ 10ਵੀਂ ਤੋਂ ਬਾਅਦ ਮੇਰੇ ਬੱਚੇ ਲਈ ਇੱਥੇ ਚੱਜ ਦੀ ਪੜ੍ਹਾਈ ਨਹੀਂ ਹੈਗੀ ਜਾਂ ਮੈਂ ਇੱਥੇ ਰਹਿਣਾ ਨਹੀਂ ਹੈ, ਅਸੀਂ ਲੋਕ ਆਪ ਕਿੰਨੇ ਕੁ ਜ਼ਿੰਮੇਵਾਰ ਹਾਂ? ਸਾਨੂੰ ਤਾਂ ਦਿਖਦਾ ਹੀ ਇਹ ਹੈ, 11ਵੀਂ ਪੜ੍ਹੋ, 12ਵੀਂ ਪੜ੍ਹੋ, ਨਰਸਿੰਗ ਕਰੋ, ਬਾਹਰ ਚੱਲ ਜਾਓ, ਬਾਹਰ ਜਾ ਕੇ ਭਾਵੇਂ ਕਿਸੇ ਖੇਤ 'ਚ ਨੌਕਰੀ ਕਰ ਲਿਓ। ਅਸੀਂ ਆਪ ਤਾਂ ਸੰਭਾਲ ਨਹੀਂ ਰਹੇ, ਦੋਸ਼ ਆਪਾਂ ਸਰਕਾਰਾਂ ਨੂੰ ਦੇ ਰਹੇ ਹਾਂ।
ਨਹੀਂ, ਜੇ ਸਾਡੀ ਐਜੂਕੇਸ਼ਨ ਸਿਸਟਮ, ਐਜੂਕੇਸ਼ਨ ਪਾਲਿਸੀ ਸਾਡੀ ਚੰਗੀ ਹੋਵੇ, ਜੇ ਸਾਨੂੰ ਵਧੀਆ ਪਲੇਟਫਾਰਮ ਮਿਲੇ ਤਾਂ ਸਾਡੇ ਬੱਚੇ ਕਿਉਂ ਬਾਹਰ ਜਾਣ?
300 ਤੋਂ ਵੱਧ ਕਾਲਜ ਪੰਜਾਬ 'ਚ ਪਿਛਲੇ 15 ਸਾਲਾਂ 20 ਸਾਲਾਂ 'ਚ ਖੁੱਲੇ ਨੇ।
ਤੇ ਬੰਦ ਕਿੰਨੇ ਹੋ ਗਏ?
ਜੇ 315 ਕਾਲਜ ਖੁੱਲ ਗਏ ਨੇ ਤੇ ਉਹਨਾਂ ਚੋਂ ਅੱਧੇ ਅੱਜ ਬੰਦ ਹੋ ਗਏ ਨੇ। ਕਿਉਂ? ਕਿਉਂਕਿ ਸਾਡਾ ਐਜੂਕੇਸ਼ਨ ਸਿਸਟਮ ਹੀ ਨਹੀਂ ਹੈਗਾ। ਮੈਂ ਪਹਿਲਾਂ ਕਹਿ ਰਿਹਾ ਸੀ, ਸਾਡਾ ਐਜੂਕੇਸ਼ਨ ਸਿਸਟਮ ਕੋਲੈਪਸ ਹੋ ਗਿਆ। ਅਸੀਂ ਸਪੂਨ ਫੀਡਿੰਗ ਅੱਜ ਵੀ ਕਰ ਰਹੇ ਹਾਂ। ਅੱਜ ਡਿਜੀਟਲ ਦਾ ਜ਼ਮਾਨਾ ਹੈ, ਅੱਜ ਵੀ ਬੱਚਿਆਂ ਨੂੰ 2 1 ਦਾ 2, 2 2 ਦਾ 4, 2 3 ਦਾ 8 ਸਿਖਾ ਰਹੇ ਹਾਂ। ਉਹ ਸਮਾਂ ਨਹੀਂ, ਕਿਤੇ ਨਾ ਕਿਤੇ ਸਾਡਾ
ਨਹੀਂ, ਬਹੁਤ ਅੱਛੀ ਸਿੱਖਿਆ ਵਾਲੇ ਵੀ ਸਕੂਲ ਹੈਗੇ ਨੇ ਪ੍ਰਾਈਵੇਟ ਜਿਹੜੇ ਜਿੰਨੇ ਖੁੱਲੇ ਹੋਏ ਨੇ, ਬੜੀ ਚੰਗੀ ਸਿੱਖਿਆ ਉਹ ਦੇ ਰਹੇ ਨੇ, ਪੇਪਰਲੈਸ ਨੇ, ਬੁੱਕਲੈਸ ਨੇ, ਕਾਪੀਲੈਸ ਨੇ ਉਹ।
ਬਹੁਤ ਘੱਟ ਨੇ।
ਮਾਡਰਨਾਈਜੇਸ਼ਨ ਐਜੂਕੇਸ਼ਨ ਦੇ ਰਹੇ ਆ ਉਹ।
ਬਹੁਤ ਘੱਟ ਨੇ। ਅੱਜ ਸਾਡੇ ਪੰਜਾਬੀਆਂ ਦਾ ਦਿਮਾਗ ਕਿੰਨਾ ਕੁ ਡਿਵੈਲਪ ਆ, ਉਹ ਸਾਨੂੰ ਨਜ਼ਰ ਆ ਹੀ ਰਿਹਾ ਆ। ਅੱਜ ਬੱਚਾ ਸਾਡਾ 10th ਚ ਬਾਅਦ ਚੋਂ ਹੁੰਦਾ ਆ, ਨਸ਼ਿਆਂ ਤੇ ਪਹਿਲਾਂ ਲੱਗ ਜਾਂਦਾ ਆ। ਸਾਡੀ ਨੌਜਵਾਨੀ ਕੋਲ ਵਿਜ਼ਨ ਹੀ ਨਹੀਂ ਹੈਗਾ। ਜੇ ਸਾਡੇ ਕੋਲ ਵਿਜ਼ਨ ਆ ਤਾਂ ਕਿਤੇ ਨਾ ਕਿਤੇ ਨਸ਼ੇ ਵਾਲੀਆਂ ਛੋਟੇ ਮੋਟੇ ਚੀਜ਼ਾਂ ਤਾਂ ਬਹੁਤ ਦੂਰ ਰਹਿ ਜਾਣਗੀਆਂ।
ਨਹੀਂ ਤੇ ਇਹ ਘਰਦਿਆਂ ਨੇ ਨਹੀਂ ਸੋਚਣਾ ਹੁੰਦਾ, ਕਿਉਂਕਿ ਕਈ ਸਕੂਲ ਇਹੋ ਜਿਹੇ ਨੇ ਜਿੱਥੇ ਬੱਚਾ ਦਾਖਲ ਕਰਾਉਣ ਜਾਓ ਨਾ, ਉਹ ਮਾਪਿਆਂ ਦੀ ਇੰਟਰਵਿਊ ਲੈਂਦੇ ਕਿ ਜੋ ਅਸੀਂ ਬੱਚੇ ਨੂੰ ਇੱਥੇ ਪ੍ਰੋਵਾਈਡ ਕਰਾਂਗੇ, ਤੁਹਾਡੇ ਘਰ ਦਾ ਮਾਹੌਲ ਹੈ, ਤੁਸੀਂ ਉਹ ਜਿਹੀ ਸਿੱਖਿਆ ਦਓਗੇ? ਜੇ ਅਸੀਂ ਆਪ ਹੀ, ਕਿੰਨੇ ਕੇਸ ਆਉਂਦੇ ਨੇ, ਪਿੰਡ ਦਾ ਸਰਪੰਚ ਹੈ ਜੀ, ਫ੍ਰੀ ਚ ਰਾਸ਼ਨ ਲੈ ਰਿਹਾ ਜੀ। ਸਾਡੀ ਆਪਣੀ ਸੋਚ ਤਾਂ ਇਸ ਤੋਂ ਉੱਪਰ ਗਈ ਨਹੀਂ ਹੈਗੀ, ਦੋਸ਼ ਅਸੀਂ ਸਰਕਾਰਾਂ ਦੇ ਦਈਏ। ਤੁਹਾਡਾ ਆਪਣਾ ਵਿਜ਼ਨ ਕੀ ਹੈ ਕਿ ਮੈਂ ਬੱਚੇ ਨੂੰ ਚੱਜ ਦਾ ਪੜ੍ਹਾਉਣਾ ਹੈ ਕਿ ਯਾਰ ਚਲੋ ਮੈਂ ਮਜ਼ਦੂਰੀ ਕਰਦਾ, ਫਿਰ ਵੀ ਮੈਂ ਦੋ ਪੈਸੇ ਜੋੜ ਕੇ ਬੱਚੇ ਨੂੰ ਵਧੀਆ ਸਿੱਖਿਆ ਦਊਂਗਾ। ਤੁਸੀਂ ਉਸ ਵੱਲ ਜਾਣਾ ਹੀ ਨਹੀਂ ਚਾਹੁੰਦੇ। ਆਪਾਂ ਉਲਝ ਗਏ ਫ੍ਰੀ ਦੀਆਂ ਦਾਲਾਂ, ਫ੍ਰੀ ਦੇ ਚੌਲ, ਫ੍ਰੀ ਦੀ ਕਣਕ 'ਚ ਰਹਿ ਗਏ ਆ।
ਜਿਹੜੀਆਂ ਫ੍ਰੀ ਬੀਸ, ਜਿਹੜੀਆਂ ਤੁਸੀਂ ਫ੍ਰੀ ਦੀਆਂ ਦਾਲਾਂ, ਫ੍ਰੀ ਦੀਆਂ ਕਣਕ, ਬਿਲਕੁਲ, ਡੈਫੀਨੇਟਲੀ।
ਫ੍ਰੀ ਦੀਆਂ ਸ਼ਰਾਬਾਂ ਚੋਣਾਂ ਵੇਲੇ।
ਅੱਜ ਪੰਜਾਬ ਦੇ ਹੱਥ 'ਚ ਠੂਠਾ ਫੜਾਤਾ ਆ ਕਿ ਮੰਗੋ।
ਤੇ ਅਸੀਂ ਆਪ ਨਹੀਂ ਜ਼ਿੰਮੇਵਾਰ? ਅਸੀਂ ਛੋਟੇ ਛੋਟੇ ਲਾਲਚਾਂ 'ਚ ਫਸੇ ਹੋਏ ਆ।
ਇਹ ਇਸ ਦੇ ਵਿੱਚ ਅਸੀਂ ਪੰਜਾਬ ਦਾ ਪਿਛੋਕੜ ਦੇਖੀਏ ਨਾ, ਅਸੀਂ ਲੋਕ ਮਿੱਟੀ ਤੋਂ ਨਿਕਲੇ ਹੋਏ ਲੋਕ ਆ। ਸਾਡੇ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਐਜੂਕੇਸ਼ਨ ਦਾ ਨਹੀਂ ਸੀਗਾ ਪਤਾ। ਉਹ ਕਿਰਤ ਕਰਕੇ, ਹੱਥੀਂ ਮਿਹਨਤਾਂ ਕਰਕੇ, ਹੱਥੀਂ ਹਲ ਵਾਹ ਕੇ ਉੱਭਰੇ ਸੀਗੇ। ਉਹਨਾਂ ਨੂੰ ਜੇ ਕੋਈ ਹੌਸਲਾ ਦੇ ਦਿੰਦੇ ਸੀ ਕਿ ਯਾਰ ਕਿ ਤੂੰ ਮੇਰੇ ਨਾਲ ਚੱਲ, ਤੇਰੇ ਤੇ ਮੈਂ ਤੇਰਾ ਸਾਥ ਦੇਵਾਂਗਾ, ਤਾਂ ਉਹ ਯਕੀਨ ਕਰਕੇ ਤੁਰ ਪੈਂਦੇ ਸੀਗੇ। ਉਹ ਆਪਣਾ ਘੱਟ ਤੇ ਦੂਜਿਆਂ ਦਾ ਧਿਆਨ ਜ਼ਿਆਦਾ ਰੱਖਦੇ ਸੀਗੇ। ਰਹੀ ਗੱਲ ਤੁਸੀਂ ਕਿ ਸਾਡੇ ਮਾਂ ਪਿਓ ਨੂੰ ਫਿਕਰ ਹੈਗਾ ਕਿ ਨਹੀਂ ਹੈਗਾ, ਅੱਜ ਜੇ ਤੁਸੀਂ ਪੜ੍ਹੇ ਲਿਖੇ ਹੋ ਜਾਂ ਆਉਣ ਵਾਲੀ ਜਨਰੇਸ਼ਨ ਦੇ ਬੱਚੇ ਮਾਂ ਪਿਓ ਪੜ੍ਹੇ ਲਿਖੇ ਨੇ, ਤਾਂ ਉਹ ਬੱਚਿਆਂ ਨੂੰ ਡੈਫੀਨੇਟਲੀ ਇੱਕ ਕੁਆਲਿਟੀ ਆਫ ਐਜੂਕੇਸ਼ਨ ਦੇਣਗੇ, not education, quality of education.
ਪਰ ਉਹ ਮਾਪਿਆਂ ਨੂੰ ਹੀ ਲੱਗਦਾ ਨਾ ਯਾਰ ਕਿ ਮੈਂ ਬੱਚੇ ਨੂੰ ਇੱਥੇ 12ਵੀਂ ਪੜ੍ਹਾ ਕੇ ਜਾਂ ਬੀਏ ਪੜ੍ਹਾ ਕੇ ਮੈਂ ਬਾਹਰ ਭੇਜਾਂਗਾ, ਫਿਰ ਜਾ ਕੇ ਪੜ੍ਹੇਗਾ, ਮੈਂ 10ਵੀਂ ਤੋਂ ਬਾਅਦ ਹੀ ਇਹਨੂੰ ਬਾਹਰ ਕੱਢ ਦਿੰਦਾ। ਅਸੀਂ ਲੱਗਦੇ ਨਹੀਂ ਕਿ ਪੰਜਾਬ 'ਚ ਕੁਝ ਰਹਿ ਗਿਆ ਵਿਜ਼ਨ। ਫੋਰ ਐਗਜ਼ਾਮਪਲ, ਕੋਈ 25 ਲੱਖ, 30 ਲੱਖ, 35 ਲੱਖ ਲਾ ਕੇ ਬੱਚਾ ਬਾਹਰ ਭੇਜਿਆ ਸੀ, ਇੱਥੇ ਕਾਰੋਬਾਰ ਕਰਾਈਏ, ਨਹੀਂ ਚੱਲੇਗਾ ਉਹਦਾ?
ਤੁਸੀਂ
ਕਿ ਲੋਕ ਫੋਰਨ ਨੂੰ ਹੀ ਸਵਰਗ ਸਮਝ ਰਹੇ ਆ।
ਨਹੀਂ ਜੀ, ਇਹ ਚੀਜ਼ ਦਾ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ। ਥੋੜੇ ਦਿਨ ਪਹਿਲਾਂ ਹੀ ਪ੍ਰੋਟੈਸਟ ਹੋਇਆ ਸੀਗਾ ਕੈਨੇਡਾ ਦੇ ਵਿੱਚ। ਬੱਚੇ ਕਹਿ ਰਹੇ ਸੀਗੇ ਕਿ ਸਾਨੂੰ ਘਰੇ ਬਿਠਾ ਕੇ ਆਨਲਾਈਨ ਕਲਾਸਿਸ ਲੈਂਦੇ ਨੇ ਤੇ ਵੱਡੀਆਂ ਰਕਮਾਂ ਸਾਡੇ ਕੋਲ ਫੀਸਾਂ ਦੀਆਂ ਲੈ ਲੈਂਦੇ ਨੇ।
ਬਿਲਕੁਲ ਠੀਕ ਹੈ।
ਤੇ ਸਾਨੂੰ ਘਰ ਬਹਿ ਕੇ ਉਹ ਐਜੂਕੇਸ਼ਨ ਨਹੀਂ ਮਿਲਦੀ ਜਿਹੜੀ ਸਾਨੂੰ ਉੱਥੇ ਜਾ ਕੇ ਮਿਲ ਜਾਣੀ ਆ। ਉਹਨਾਂ ਨੇ ਵੀ ਪ੍ਰੋਟੈਸਟ ਕੀਤਾ ਫੋਰਨ ਕੰਟਰੀ ਦੇ ਵਿੱਚ ਵੀ। ਫੋਰਨ ਕੰਟਰੀ ਦੇ ਵਿੱਚ 60% ਇਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ, ਕਾਲਜਸ ਨੇ ਜਿਹੜੇ ਕਿ ਸਿਰਫ ਤੇ ਸਿਰਫ ਪੰਜਾਬ ਦਾ ਪੈਸਾ ਜਾਂ ਇੰਡੀਆ ਦਾ ਪੈਸਾ ਆਪਣੀ ਕੰਟਰੀ ਨੂੰ ਦੇ ਰਹੇ ਨੇ।
ਉਹ ਤਾਂ ਫਿਰ ਐਜੂਕੇਸ਼ਨ ਥੋੜਾ ਦੇ ਰਹੇ, ਉਹ ਤਾਂ ਮਨੀ ਮਾਈਂਡਡ ਹੋ ਗਏ ਨਾ, ਪੈਸਾ ਕਮਾ ਰਹੇ ਆ।
Yes, that's all called money minded, ਕਿ ਜਦੋਂ ਇਹ ਚੀਜ਼ ਸਾਡੇ ਪੰਜਾਬ ਨੂੰ ਅੱਜ ਨਹੀਂ ਤਾਂ ਕੁਝ ਸਮੇਂ ਬਾਅਦ ਸਮਝ ਜ਼ਰੂਰ ਆਏਗੀ। ਜਦੋਂ ਇਹ ਸਾਡੇ ਪੰਜਾਬ ਨੂੰ ਸਮਝ ਆਏਗੀ, ਫਿਰ ਪਤਾ ਲੱਗਿਆ ਕਿ ਇੱਕ ਐਜੂਕੇਸ਼ਨ ਕੀ ਆ। ਫਿਰ ਉਹਨਾਂ ਵਿੱਚੋਂ ਇੱਕ ਬੱਚਾ ਉੱਠ ਕੇ ਆਏਗਾ ਕਿ ਨਹੀਂ ਸੁਖਦੇਵ ਸਿੰਘ ਜੀ, ਕਿ ਮੈਂ ਤੁਹਾਡੇ ਨਾਲ ਆ, ਮੈਂ ਇਸ ਤਰ੍ਹਾਂ ਦਾ ਐਜੂਕੇਸ਼ਨ ਸਿਸਟਮ ਖੜਾ ਕਰਨਾ ਆ, ਇਸ ਤਰ੍ਹਾਂ ਦੀਆਂ ਪਾਲਿਸੀਜ਼ ਖੜੀਆਂ ਕਰਨੀਆਂ ਜਾਂ ਉਹ ਪੰਜਾਬ ਨੂੰ ਨਵੀਂ ਸੇਧ ਦੇ ਸਕਣ। ਐਂਡ ਰਹੀ ਗੱਲ ਤੁਹਾਡੀ ਕਿ ਮੇਰੇ ਵਿਜ਼ਨ ਦੀ, ਆਉਣ ਵਾਲੇ ਸਮੇਂ ਦੇ ਵਿੱਚ ਐਸੀ ਲੀਡਰਸ਼ਿਪ ਦੇਵਾਂਗੇ ਪੰਜਾਬ, ਈਵਨ that India ਨੂੰ, ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੇ ਸਾਇੰਟਿਸਟ ਜਿਹੜੇ ਅੱਜ ਤੱਕ ਪੰਜਾਬ 'ਚੋਂ ਬੜੇ ਘੱਟ ਗਿਣਤੀ 'ਚੋਂ ਨਿਕਲੇ ਹੋਣਗੇ, ਮੈਨੂੰ ਲੱਗਦਾ ਮੈਨੂੰ ਤਾਂ ਕਈਆਂ ਦੇ ਨਾਮ ਵੀ ਨਹੀਂ ਪਤਾ, ਕਿ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਣ, ਕਿ ਇਸ ਤਰ੍ਹਾਂ ਦੇ ਸਾਇੰਟਿਸਟ ਤੇ ਇੰਜੀਨੀਅਰ ਦੇਵਾਂਗੇ ਜਿਹੜਾ ਵਰਲਡ ਲੈਵਲ ਤੇ ਸਾਡੇ ਪੰਜਾਬ ਦਾ ਨਾਮ ਰੋਸ਼ਨ ਕਰਨਗੇ।
100 ਸਾਲ ਕਹੀ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਉਮਰ ਹੈ ਨਾ, 1925 ਚ ਕਿਤੇ ਬਣੀ ਸੀ, 2025, 1920 ਸੌਰੀ ਹੈ ਨਾ, 2020 ਵੀ ਲੰਘ ਗਿਆ ਤੇ 105 ਸਾਲ ਦੀ ਉਮਰ ਹੋ ਗਈ। ਉਹ ਪਾਰਟੀ ਅੱਜ ਹਾਸ਼ੀਏ ਤੇ ਬੈਠੀ ਹੈ, ਜ਼ੀਰੋ ਹੈ। 100 ਸਾਲਾਂ ਦੇ ਸਮੇਂ 'ਚ ਉਹ ਪੰਜਾਬ ਤੋਂ ਬਾਹਰ ਨਹੀਂ ਟੱਪ ਸਕੀ। ਤੁਸੀਂ ਇੱਕ ਆਪਣੀ ਕਿੱਡੀ ਕੁ ਆਧਾਰ ਸਮਝਦੇ ਹੋ ਜਾਂ ਤੁਸੀਂ ਕਿੰਨਾ ਕੁ ਆਪਣੇ ਆਪ ਦੀ, ਮੈਂ ਜੇ ਇਹ ਤੁਹਾਨੂੰ ਕੌੜਾ ਲੱਗੇਗਾ ਸ਼ਬਦ, ਆਪਣੀ ਹੈਸੀਅਤ ਜਾਂ ਔਕਾਤ ਲੈ ਕੇ ਚੱਲੇ ਹੋ ਰਾਜਨੀਤੀ ਦੇ ਖੇਤਰ 'ਚ?
ਐਜੂਕੇਸ਼ਨ ਦੀ ਕੋਈ ਹੈਸੀਅਤ ਤੇ ਔਕਾਤ ਨਹੀਂ ਹੁੰਦੀ।
ਨਹੀਂ ਨਹੀਂ, ਪਾਰਟੀ ਦੀ ਗੱਲ ਕਰ ਰਿਹਾ, ਐਜੂਕੇਸ਼ਨ ਦੀ ਨਹੀਂ ਕਰ ਰਿਹਾ।
ਰਹੀ ਗੱਲ ਪਾਰਟੀ ਦੀ, ਉਹ ਸਮਾਂ ਹੋਰ ਸੀਗਾ, ਅੱਜ ਡਿਜੀਟਲ ਸਮਾਂ ਆ, ਅੱਜ ਸਮਾਂ ਡਿਜੀਟਲ ਪੋਲਿਟਿਕਸ ਦਾ ਆ। ਉਸ ਟਾਈਮ ਪੰਜਾਬ ਦੇ ਮੁੱਦੇ ਹੋਰ ਸੀਗੇ, ਅੱਜ ਪੰਜਾਬ ਦੇ ਮੁੱਦੇ ਹੋਰ ਨੇ।
ਨਹੀਂ ਨਹੀਂ, ਮੁੱਦੇ ਤਾਂ ਉਹੀ ਸੀ, ਰੋਜ਼ਗਾਰ, ਨੌਜਵਾਨਾਂ ਨੂੰ ਆਪਣਾ ਇੱਥੇ ਕਾਰੋਬਾਰ, ਸਿੱਖਿਆ, ਚੰਗੀ ਸਿਹਤ ਸੁਵਿਧਾਵਾਂ, ਸਿਹਤ ਦੀਆਂ ਖਿਡਾਰੀਆਂ ਨੂੰ ਸੁਵਿਧਾਵਾਂ, ਮੁੱਦੇ ਤਾਂ ਹਮੇਸ਼ਾ ਉਹੀ ਹੁੰਦੇ ਨੇ।
ਜੇ ਸ਼੍ਰੋਮਣੀ ਅਕਾਲੀ ਦਲ 100, ਜਿੰਨੇ ਵੀ ਤੁਸੀਂ ਕਹਿ ਰਹੇ ਹੋ, 100 105 ਸਾਲਾਂ ਦੀ ਹੋ ਕੇ ਵੀ ਪੰਜਾਬ ਨੂੰ ਲੀਹ ਤੇ ਨਹੀਂ ਲੈ ਕੇ ਆ ਸਕੀ, ਤੇ ਕੀ ਗੱਲ ਆਉਣ ਵਾਲੇ ਸਮੇਂ 'ਚ ਲੈ ਕੇ ਆ ਜਾਏਗੀ?
5 ਸਾਲ। ਸਵਾਲ ਤਾਂ ਇਹ ਹੈ ਨਾ, ਫਿਰ ਉਹ ਲੀਡਰ ਤਾਂ ਉਹੀ ਹੈ ਨਾ, ਉਹ ਆਪਣੇ ਤੱਕ ਸੀਮਿਤ ਹੋ ਕੇ ਰਹਿ ਜਾਂਦੇ ਆ, ਉਹਨਾਂ ਨੂੰ ਆਪਣਾ ਮੁਨਾਫਾ ਦਿਖਦਾ, ਉਹ ਸੂਬੇ ਬਾਰੇ ਤਾਂ ਸੋਚਦਾ ਹੀ ਨਹੀਂ ਹੈ।
ਸਰ, ਇਸੇ ਕਰਕੇ ਤਾਂ ਮੈਂ ਕਹਿ ਰਿਹਾ ਕਿ ਐਸੀ ਲੀਡਰਸ਼ਿਪ ਖੜੀ ਕਰਾਂਗੇ ਅਸੀਂ, ਐਸੀ ਲੀਡਰਸ਼ਿਪ ਖੜੀ ਕਰਾਂਗੇ ਜਿਨ੍ਹਾਂ ਨੂੰ ਕੁਰਸੀ ਨਾਲ ਪਿਆਰ ਨਾ ਹੋਏ।
ਤੁਸੀਂ ਗੁਰਦਾਸਪੁਰ ਦੇ ਹੋ, ਸੁਖਜਿੰਦਰ ਰੰਧਾਵਾ, ਰਮਨ ਬਹਿਲ, ਉਹਨਾਂ ਦੇ ਪਿਤਾ ਜੀ ਖੁਸ਼ਹਾਲ ਬਹਿਲ, ਤੁਹਾਡੇ ਉਹ ਮਾਸਟਰ ਸੇਵਾ ਸਿੰਘ ਸੇਖਵਾਂ, ਕਿੰਨੇ ਹੀ ਲੀਡਰ ਜਿਹੜੇ ਹੈਗੇ ਨੇ ਉੱਥੋਂ ਜੰਮੇ ਹੈਗੇ ਨੇ, ਹਰ ਪਾਰਟੀ 'ਚ ਹੋਣਗੇ, ਭਾਜਪਾ ਦੇ ਵੀ ਹੋਣਗੇ ਗੁਰਦਾਸਪੁਰ 'ਚ, ਅਕਾਲੀ ਦਲ ਦੇ ਵੀ, ਕਾਂਗਰਸ ਦੇ ਵੀ। ਉਹਨਾਂ ਨੇ ਕਿੰਨਾ ਗੁਰਦਾਸਪੁਰ ਨੂੰ ਚੱਕ ਤੇ
ਜਾ ਕੇ ਦੇਖੋ, ਮੈਂ ਇਸੇ ਲਈ ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਨਾ, ਜਾ ਕੇ ਦੇਖੋ ਉੱਥੇ ਗੁਰਦਾਸਪੁਰ ਦੇ ਹਾਲਾਤ ਕੀ ਨੇ।
ਚੱਕਿਆ ਗਿਆ, ਚੱਕਿਆ ਗਿਆ।
ਅੱਜ ਗੁਰਦਾਸਪੁਰ ਦੇ ਵਿੱਚ ਤੁਸੀਂ ਪਿੰਡਾਂ 'ਚ ਚਲੇ ਜਾਓ ਕਿ ਉੱਥੋਂ ਦੇ ਹਾਲਾਤ ਦੇਖ ਲਓ, ਮਾਵਾਂ ਕੀਰਨੇ ਪਾਉਂਦੀਆਂ ਨੇ ਕਿ ਮੇਰੇ ਪੁੱਤ ਨੂੰ ਨਸ਼ੇ ਤੋਂ।
ਅੱਜ ਵੀ 23 ਸਾਲ ਹੋ ਗਏ, ਆਪਾਂ ਲਾ ਕੇ ਚੱਲੀਏ, ਜੇ ਕੋਈ ਅੱਤਵਾਦੀਆਂ ਦੀ ਲਿਸਟ ਬਣਦੀ ਹੈ, ਗੁਰਦਾਸਪੁਰ ਜ਼ਿਲ੍ਹਾ ਨਾਲ ਸਭ ਤੋਂ ਪਹਿਲਾਂ ਆਉਂਦਾ ਉਹਦੇ 'ਚ।
ਡੈਫੀਨੇਟਲੀ ਪਹਿਲੇ ਨੰਬਰ ਤੇ ਆਉਂਦਾ ਆ। ਕਿਉਂ ਆਉਂਦਾ ਆ ਨਾ ਜੀ, ਮੈਂ ਇਸੇ ਤੇ ਕਹਿ ਰਿਹਾ ਕਿ ਜਿਹੜਾ ਵੀ ਕੋਈ ਉੱਠਦਾ ਆ, ਸਾਨੂੰ ਉਂਗਲ ਲਾ ਕੇ ਪੁੱਠੇ ਪਾਸੇ ਤੁਰ ਕੇ ਲੈ ਜਾਂਦਾ ਆ।
Brain wash.
ਠੀਕ, ਬ੍ਰੇਨ ਡਰੇਨ, ਮੈਂ ਪਹਿਲਾਂ ਹੀ ਕਹਿ ਰਿਹਾ ਕਿ ਬ੍ਰੇਨ ਡਰੇਨ, ਪੰਜਾਬ ਉੱਜੜ ਰਿਹਾ। ਮੈਂ ਕਾਫੀ ਪ੍ਰੋਟੈਸਟ ਕੀਤੇ ਨੇ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਸੀਗਾ। ਮੈਨੂੰ ਵੀ ਕਿਸੇ ਨੇ ਸਲਾਹ ਦਿੱਤੀ ਕਿ ਯਾਰ, ਸੋਸ਼ਲ ਮੀਡੀਆ ਤੇ ਐਕਟਿਵ ਹੋ, ਅੱਜ ਜ਼ਮਾਨਾ ਸੋਸ਼ਲ ਮੀਡੀਆ ਦਾ ਹੈ। ਫਿਰ ਮੈਂ ਕਿਤੇ ਨਾ ਕਿਤੇ ਮੀਡੀਆ ਦੀ ਹੈਲਪ ਲਈ। ਤੇ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਗੁਰਦਾਸਪੁਰ ਦੀ, ਗੁਰਦਾਸਪੁਰ 'ਚ ਤੁਸੀਂ ਜਾ ਕੇ ਦੇਖੋ ਕਿ 84 ਦੇ ਵਿੱਚ ਸਮਾਂ ਕੀ ਸੀਗਾ, 47 ਦੇ ਵਿੱਚ ਕੀ ਸਮਾਂ ਸੀਗਾ, ਅੱਜ ਉੱਥੇ ਕੀ ਸਮਾਂ ਆ।
ਮੈਨੂੰ ਤਾਂ ਲੱਗਦਾ ਜੇ ਡੇਰਾ ਬਾਬਾ ਨਾਨਕ 'ਚੋਂ ਗੁਰਦੁਆਰਾ ਸਾਹਿਬ ਨਾ ਹੁੰਦਾ ਤਾਂ ਸ਼ਾਇਦ ਕੁਝ ਵੀ ਨਾ ਹੁੰਦਾ ਉੱਥੇ। ਇੱਕ ਬਹੁਤ ਵੱਡਾ ਸੋਰਸ ਆਫ ਇਨਕਮ ਹੈ ਡੇਰਾ ਬਾਬਾ ਨਾਨਕ ਦਾ ਗੁਰਦੁਆਰਾ ਉੱਥੇ।
ਮੈਂ ਉੱਥੋਂ ਨਿਕਲ ਕੇ ਆਇਆ, ਬੇਸ਼ੱਕ ਮੈਨੂੰ ਉੱਥੋਂ ਦੇ ਲੋਕ ਜਾਣਦੇ ਨੇ ਜਾਂ ਨਹੀਂ ਜਾਣਦੇ, ਬਟ ਉੱਥੋਂ ਦੀਆਂ ਜਿਹੜੀਆਂ ਤਕਲੀਫਾਂ ਨੇ, ਉੱਥੋਂ ਦੇ ਪਿੰਡਾਂ ਦੇ, ਬੇਟ ਦਾ ਇਲਾਕਾ ਹੋ ਗਿਆ, ਉਹ ਕਾਹਨੂੰਵਾਨ ਹੋ ਗਿਆ, ਛੰਭ ਹੋ ਗਈ, ਉੱਥੇ ਜਾ ਕੇ ਤੇ ਦੇਖੋ ਯਾਰ, ਅੱਜ ਵੀ ਉੱਥੋਂ ਦੇ ਕੀ ਕਹਿੰਦੇ ਨੇ, ਕਿੰਨੀ ਸੋਹਣੀ 6-6 7-7 ਫੁੱਟ ਦੇ ਮੁੰਡੇ ਦਿਹਾੜੀਆਂ ਕਰ ਰਹੇ ਨੇ। ਕੀ ਗੱਲ, ਵਾਲੀਬਾਲ, ਬਾਸਕਟਬਾਲ ਨਹੀਂ ਸਾਡੇ ਕੋਲ ਹੈਗੀ? ਠੀਕ, ਸਾਡੇ ਕੋਲ ਹੈ ਕੀ? ਮੈਂ ਪਹਿਲਾਂ ਹੀ ਕਹਿ ਰਿਹਾ ਕਿ ਸਾਡੇ ਕੋਲ ਰਿਹਾ ਕੀ ਆ। ਜੇ ਅੱਜ ਵੀ ਨਾ ਅਸੀਂ ਉੱਠੇ ਤੇ ਡੈਫੀਨੇਟਲੀ ਤੁਸੀਂ ਅੱਜ ਕੱਲ੍ਹ ਤੁਸੀਂ ਮੇਰੀ ਨੋਟ ਕਰ ਲਓ ਕਿ ਆਉਣ ਵਾਲੇ 10 ਸਾਲਾਂ ਦੇ ਬਾਅਦ ਦੇਖ ਲਿਓ ਕਿ ਪੰਜਾਬ ਦਾ ਹਾਲਾਤ ਕੀ ਬਣ ਜਾਣਾ ਆ।
ਸੋ ਜਿੱਦਾਂ ਕਿਹਾ ਜਾਂਦਾ, ਕਹਿੰਦਾ ਕਿ ਵੀ ਭੁੱਖੇ ਪੇਟ ਨਾ ਭਜਨ ਗੋਪਾਲਾ, ਇਹ ਪਈ ਤੇਰੀ ਕਾਠ ਦੀ ਮਾਲਾ, ਵੀ ਭੁੱਖੇ ਢਿੱਡ ਦਾ ਕੀਰਤਨ ਵੀ ਨਹੀਂ ਹੁੰਦਾ। ਤੇ ਤੁਸੀਂ ਸਿਆਸੀ ਤੌਰ ਤੇ ਵਿਚਰੋਗੇ, ਸਭ ਤੋਂ ਵੱਡੀ ਗੱਲ ਪੈਸਾ ਕਿਵੇਂ ਮੈਨੇਜ ਕਰੋਗੇ?
ਜੀ, ਜੇ ਜਜ਼ਬਾ ਅੰਦਰ ਹੋਵੇ ਨਾ ਤਾਂ ਪੈਸੇ ਵਰਗੀਆਂ ਜੰਜੀਰਾਂ ਤੁਹਾਡੇ ਪੈਰਾਂ ਨੂੰ ਰੋਕ ਨਹੀਂ ਸਕਦੀਆਂ, ਤੁਹਾਡੇ ਕਦਮਾਂ ਨੂੰ ਰੋਕ ਨਹੀਂ ਸਕਦੀਆਂ। ਜੇ ਮੈਂ ਜਜ਼ਬਾ ਲੈ ਕੇ ਇੱਕ ਮਿਡਲ ਕਲਾਸ ਫੈਮਿਲੀ ਤੋਂ ਉੱਠ ਕੇ ਇੱਕ ਪਾਰਟੀ ਖੜੀ ਕਰਨ ਦੀ ਸੋਚ ਰਿਹਾ ਹਾਂ, ਖੜੀ ਕੀਤੀ ਏ, ਤੇ ਪੈਸਾ ਨਾ ਹੋ ਕੇ ਤੇ ਮੈਂ ਇਸ ਨੂੰ ਆਪਣੇ ਪੰਜਾਬ ਨੂੰ ਕਿਤੇ ਪਿੱਛੇ ਨਹੀਂ ਲੱਗਣ ਦੇਵਾਂਗਾ।
ਰਜਿਸਟਰਡ ਕਰਾ ਲਈ ਪਾਰਟੀ?
ਜਾਂ ਡੈਫੀਨੇਟਲੀ ਪ੍ਰੋਸੈਸ ਸਾਡਾ ਇਲੈਕਸ਼ਨ ਕਮਿਸ਼ਨ ਤੋਂ ਸਾਨੂੰ ਪਰਮਿਸ਼ਨ ਮਿਲ ਚੁੱਕੀ ਆ, ਤੁਸੀਂ ਕੰਪੇਨ ਕਰ ਸਕਦੇ ਹੋ, ਤੇ ਬਾਕੀ ਜਿਹੜਾ ਫਰਦਰ ਸਿੰਪਲ ਪ੍ਰੋਸੈਸ ਹੁੰਦੇ ਨੇ, ਪੇਪਰ ਵਰਕ ਹੁੰਦਾ, ਉਹ ਸਾਡਾ ਚੱਲ ਰਿਹਾ ਹੈ।
ਮਤਲਬ 27 ਚ ਆਉਂਗੇ ਮੈਦਾਨ ਦੇ ਵਿੱਚ, ਵਿਧਾਨ ਸਭਾ ਲੜੋਗੇ, ਲੋਕ ਸਭਾ ਨਹੀਂ ਲੜਦੇ?
ਹਾਂ, ਵਿਧਾਨ ਸਭਾ ਤੇ ਡੈਫੀਨੇਟਲੀ ਜੇ ਪਾਰਟੀ ਖੜੀ ਕੀਤੀ ਹੈ ਤਾਂ ਡੈਫੀਨੇਟਲੀ ਇਲੈਕਸ਼ਨ ਲੜਨ ਵਾਸਤੇ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਬੇਸ਼ੱਕ ਸਾਡੇ ਕੋਲ ਨਾਮਵਰ ਚਿਹਰੇ ਨਾ ਹੋਣ, ਪਰ ਉਹ ਚਿਹਰੇ ਹੋਣਗੇ ਜਿਹੜੇ ਆਉਣ ਵਾਲੇ ਟਾਈਮ ਤੇ ਪੂਰੇ ਦੇਸ਼ ਨੂੰ ਲੀਡ ਕਰਨਗੇ।
ਨਾਮਵਰ ਚਿਹਰੇ ਜੇ ਪੈਸੇ ਲੈ ਕੇ ਆ ਗਏ ਬੋਰੇ, ਫਿਰ ਕੀ ਕਰੋਗੇ?
ਪੈਸੇ ਕਿਹਨੂੰ ਦੇਣਗੇ?
ਤੁਹਾਨੂੰ ਵੀ ਲਓ, ਸਾਨੂੰ ਨਾਲ ਲਾਓ।
ਸਰ, ਮੈਂ ਉਹੀ ਤਾਂ ਕਹਿ ਰਿਹਾ ਨਾ ਕਿ ਜੇ ਮੇਰੇ ਥਾਟਸ ਕਲੀਅਰ ਨੇ ਪੰਜਾਬੀਅਤ ਨੂੰ ਲੈ ਕੇ, ਪੰਜਾਬ ਨੂੰ ਲੈ ਕੇ, ਪੰਜਾਬੀਅਤ ਨੂੰ ਲੈ ਕੇ, ਖਾਣੇ 'ਚ ਦੋ ਫੁਲਕੇ ਨੇ, ਹੈ ਨਾ ਜੀ, ਤੇ ਮਹਿਲ ਬਣਾ ਕੇ ਵੀ ਅੱਜ ਜਿਹੜੇ ਮਹਿਲਾਂ ਵਾਲੇ ਸੀ ਉਹ ਵੀ ਆਪਾਂ ਦੇਖ ਹੀ ਲਏ ਨਾ ਕਿ ਕੀ ਹਾਲਾਤ ਹੋ ਗਏ ਨੇ।
ਨਾ ਮਨ ਤਾਂ ਡੋਲ ਹੀ ਜਾਏਗਾ ਨਾ।
ਕਿਸ ਤਰ੍ਹਾਂ ਡੋਲ ਜਾਏਗਾ ਜੀ, ਇਹ ਤੁਸੀਂ ਕਹਿ ਸਕਦੇ ਹੋ। ਜਿਸ ਤਰ੍ਹਾਂ ਮੈਂ ਖੜਾ ਆ, ਜਿਸ ਤਰ੍ਹਾਂ ਮੈਂ ਪੰਜਾਬ ਨੂੰ ਦੇਖਿਆ ਆ ਕਿ ਇਸ ਤਰ੍ਹਾਂ ਦੇ ਹਾਲਾਤ ਚਾਹ ਕੇ ਵੀ ਨਹੀਂ ਪੈਦਾ ਹੋ ਸਕਦੇ।
ਚਲੋ, ਸੁਖਦੇਵ ਸਿੰਘ ਸੰਸਥਾਪਕ ਨੇ ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਦੇ, ਤੇ ਗੱਲਾਂ ਜੋ ਇਹਨਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ, ਚਲੋ ਲੋਕ ਸਭਾ ਤਾਂ ਨਹੀਂ, ਵਿਧਾਨ ਸਭਾ 'ਚ ਜ਼ਰੂਰ ਇਹ ਪਾਰਟੀ ਤੁਹਾਨੂੰ 117 ਵਿਧਾਨ ਸਭਾ ਹਲਕਿਆਂ ਵਿੱਚ ਖੜੀ ਨਜ਼ਰ ਆਏਗੀ। ਤੇ ਜੇ ਗੱਲ ਕੀਤੀ ਹੈ ਕਿ ਤੁਹਾਡੇ ਲੀਡਰਾਂ ਨੇ ਪਹਿਲਾਂ ਪੰਜਾਬ ਨੂੰ ਕੀ ਕੀਤਾ ਹੈ, ਤਾਂ ਇਹੀ ਕਿ ਪਰਿਵਾਰਵਾਦ ਤੇ ਨਿੱਜੀ ਹਿੱਤ, ਨਿੱਜੀ ਮੁਫਾਦ ਨੇ ਜਿਹੜੇ ਇਸ ਦਰਿਆਵਾਂ ਦੀ ਧਰਤੀ ਨੂੰ ਖਾਲੀ ਕਰ ਰਹੇ ਨੇ। ਕਿੰਨਾ ਕੁ ਵਿਜ਼ਨ ਇਹਨਾਂ ਸਾਹਮਣੇ ਆਉਂਦਾ, ਕਿੰਨੇ ਕੁ ਲੋਕ ਜੁੜਦੇ ਨੇ, ਦੇਖਣਾ ਬਾਕੀ ਹੈ। ਹੋਰ ਨਵੇਂ ਤੇ ਤਾਜ਼ੀ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।